ਬੜੀ ਖੁਸ਼ੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਰਾਤ ਜਿਵੇਂ ਜੈਕਾਰਿਆਂ ਦੀ ਗੂੰਜ ਅੰਦਰ ਅਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੋਂ ਰਵਾਨਾ ਹੋਈ, ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਹੈ, ਇਉਂ ਕਹਿ ਰਿਹਾ ਜੀ।
ਦਿਨ ਚੜਿਆ ਅੱਜ ਭਾਗਾਂ ਭਰਿਆ, ਮਾਤਾ ਸ਼ਗਨ ਮਨਾਏ ਜੀ। ਕਲਗੀਧਰ ਨੂੰ ਸੁੰਦਰ ਸੇਰੇ, ਜਿਸ ਦਮ ਗਏ ਜਿਸ ਦਮ ਗਏ ਸਜਾਏ ਜੀ।
ਤੋਤੇ ਪਰੀਆਂ ਫੁੱਲ ਬਰਸਾਉਂਦੇ, ਖੁਸ਼ੀ ਚ ਮੰਗਲ ਗਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਜੀਤਾ ਰਾਣੀ ਵਿਆਹੁਣ ਚੱਲੇ।
ਦਿਨ ਚੜਿਆ ਅੱਜ ਭਾਗਾਂ ਭਰਿਆ, ਮਾਤਾ ਸ਼ਗਨ ਮਨਾਏ ਜੀ। ਕਲਗੀਧਰ ਨੂੰ ਸੁੰਦਰ ਸੇਰੇ, ਜਿਸ ਦਮ ਗਏ ਜਿਸ ਦਮ ਗਏ ਸਜਾਏ ਜੀ।
ਤੋਤੇ ਪਰੀਆਂ ਫੁੱਲ ਬਰਸਾਉਂਦੇ, ਖੁਸ਼ੀ ਚ ਮੰਗਲ ਗਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਜੀਤਾ ਰਾਣੀ ਵਿਆਹੁਣ ਚੱਲੇ।
ਨੀਲੇ ਘੋੜੇ ਉੱਪਰ ਚੜਿਆ ਛੱਜਦਾ ਸਾਇਆ ਸਵਾਰਾਂ ਦਾ, ਸੱਜੇ ਖੱਬੇ ਪੀਰ ਅਕਾਲੀ, ਦਲ ਫੱਬੇ ਦਲ ਫੱਬੇ ਸਰਦਾਰਾਂ ਦਾ।
ਰਚਿਆ ਨਵਾਂ ਲਾਹੌਰ ਗੁਰੂ ਕਾ, ਚਰਨ ਮੁਬਾਰਕ ਪਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਜੀਤਾ ਰਾਣੀ ਵਿਆਹੁਣ ਚੱਲੇ।
ਕਰ ਅਰਦਾਸ ਪਿੱਛੋਂ ਖੁਸ਼ੀ ਵਿੱਚ ਛੱਡੇ ਪੰਜ ਜਕਾਰੇ ਸਨ, ਮਹਾਬਲੀ ਗੁਰੂ ਗੋਬਿੰਦ ਸਿੰਘ ਦੇ ਵੇਖਣ ਜੋਗ ਵੇਖਣ ਜੋਗ ਨਜ਼ਾਰੇ ਸਨ।
ਬੀਬੀ ਦੇ ਪੰਜ ਪੁੱਤਰ ਜੰਜ ਦੀ ਸ਼ਾਨ ਵਧਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਜੀਤਾ ਰਾਣੀ ਵਿਆਹੁਣ ਚੱਲੇ।
ਆਨੰਦ ਆਨੰਦਪੁਰੀ ਸੀ ਅੱਜ ਖੁਸ਼ੀ ਵਿੱਚ ਹੱਸ ਰਹੀ, ਹਰ ਪਾਸੇ ਅੱਜ ਕੁਦਰਤ ਰਾਣੀ ਖੁਸ਼ੀਆਂ ਦੇ ਵਿੱਚ ਖੁਸ਼ੀਆਂ ਦੇ ਵਿੱਚ ਵਸ ਰਹੀ।
ਮਾਂ ਗੁਜਰੀ ਦੇ ਦਿਲ ਦੀਆਂ ਰੀਝਾਂ ਦਾਤੇ ਅੱਜ ਪੁਗਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਜੀਤਾ ਰਾਣੀ ਵਿਆਹੁਣ ਚੱਲੇ।
ਜੱਟ ਲੋਹਾਰ ਨਾਈ ਤੇ ਛੀਂਬੇ ਵੱਖੋ ਵੱਖਰੇ ਸੱਜ ਰਹੇ, ਜਿਉ ਬਾਗਾਂ ਵਿੱਚ ਰੰਗ ਬਰੰਗੇ ਫੁੱਲ ਗੁਲਾਬ ਦੇ ਫੁੱਲ ਗੁਲਾਬ ਦੇ ਫੱਬ ਰਹੇ।
ਜੋ ਪੁੰਨਿਆਂ ਦੇ ਚੰਨ ਦੁਆਰੇ ਤਾਰੇ ਟਿਮ ਟਮਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ, ਜੀਤਾ ਰਾਣੀ ਵਿਆਹੁਣ ਚੱਲੇ।
ਜਿੱਥੇ ਜੀਤਾ ਕਰੇ ਉਡੀਕਾਂ ਕਲਗੀਧਰ ਦੇ ਦਰਸ ਦੀਆਂ, ਮਸਿਆ ਰਾਤ ਚਕੋਰੀ ਅੱਖੀਆਂ, ਜਿਵੇਂ ਚੰਦ ਨੂੰ, ਜਿਵੇਂ ਚੰਦ ਨੂੰ ਤਰਸਦੀਆਂ।
ਝੋਲਾ ਦੀ ਨਗਰੀ ਅੰਦਰ ਕਾਨ ਜੀ ਕਦਮ ਟਿਕਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ, ਜੀਤਾ ਰਾਣੀ ਵਿਆਹੁਣ ਚੱਲੇ।
ਚੱਲੇ ਕਈ ਕਵੀ ਕਵੀਚਰ ਰਾਗ ਸਮੇਂ ਦਾ ਗਾਵਣਗੇ, ਕਲਗੀਧਰ ਦੀ ਉਸਤਤ ਕਰਕੇ ਜੀਵਨ ਸਫਲ ਜੀਵਨ ਕੁੰਦਨ ਬਣਾਵਣਗੇ।
ਜਰਨੈਲ ਕਵੀ ਤੇ ਕਮਲ ਬਖਤਾਵਰ ਚਰਨੀ ਸੀਸ ਝੁਕਾਉਣ ਚੱਲੇ। ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ, ਜੀਤਾ ਰਾਣੀ ਵਿਆਹੁਣ ਚੱਲੇ।
ਇਤਿਹਾਸ ਦੀ ਕਦਰ ਅੰਦਰ Sardar Sukhwinder Singh Cheema U S A, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ। ਸਤਿਗੁਰੂ ਜੀ ਰਹਿਮਤ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਚੜ੍ਹਦੀ ਕਲਾ, ਤੰਦਰੁਸਤੀ ਦੀਆਂ ਦਾਤਾਂ, ਕਿਰਤ ਕਮਾਈਆਂ ਕਰਨ ਦੇ ਬਲ ਚਾ ਉਦਮ ਬਖਸ਼ਿਸ਼ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭਾਈ ਬਲਵੀਰ ਸਿੰਘ, ਬੀਬੀ ਪਰਮਜੀਤ ਕੌਰ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ। ਗੁਰੂ ਕੇ ਵਜ਼ੀਰ ਸਾਹਿਬਾਨ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਆਇਆ। ਵੀਰ ਗੁਰਬਖਸ਼ ਸਿੰਘ, ਵੀਰ ਬਿੰਦਰ ਸਿੰਘ ਜੀ, ਸਮੁੱਚੇ ਨਗਰ ਨਿਵਾਸੀਆਂ ਵੱਲੋਂ, ਸਾਕ ਸੰਬੰਧੀਆਂ ਵੱਲੋਂ ਬਹੁਤ ਸਾਰਾ ਮਾਣ ਤੇ ਸਤਿਕਾਰ ਇਤਿਹਾਸ ਦੀ ਕਦਰ ਅੰਦਰ ਆਇਆ। ਸਤਿਗੁਰੂ ਜੀ ਰਹਿਮਤ ਕਰਨ, ਸਭਨਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਰਾਤ ਅਨੰਦਪੁਰ ਦੀ ਪਵਿੱਤਰ ਪਾਵਨ ਧਰਤੀ ਤੋਂ ਰਵਾਨਾ ਹੋਈ ਹੈ। ਅਨੰਦਪੁਰ ਤੋਂ ਬਾਹਰ-ਬਾਰ ਗੁਰਦੁਆਰਾ ਸੇਹਰਾ ਸਾਹਿਬ ਬਣਿਆ ਹੋਇਆ ਹੈ। ਉੱਥੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਸਿਹਰਾ ਸਜਾਇਆ ਗਿਆ।